ਕੁਰਾਲੀ ਦੇ ਵਿੱਚ ਖੁੱਲੀ ਆਤੀਸ਼ਵਾਦੀ ਦੀ ਮੰਡੀ ਨੂੰ ਲੈ ਕੇ ਸੀਨੀਅਰ ਪੱਤਰਕਾਰਾਂ ਨੇ ਕੀਤੀ ਵਿਚਾਰ ਚਰਚਾ ਵੱਡਾ ਸਵਾਲ ਆਖਿਰ ਕਿਉਂ ਇਸ ਵਾਰ ਪ੍ਰਸ਼ਾਸਨ ਨੇ ਰਖੀਆਂ ਹੋਈਆਂ ਹਨ ਅੱਖਾਂ ਬੰਦ ਫਟਾਕੇ ਨਾ ਚਲਾਉਣ ਲਈ ਮੋਟੀਵੇਸ਼ਨ ਦੀ ਥਾਂ ਕਿਉਂ ਬਾਰੂਦ ਦੀ ਮੰਡੀ ਵਾਂਗ ਸੰਜਿਆ ਹੋਇਆ ਹੈ ਕੁਰਾਲੀ ਇਸ ਤਰ੍ਹਾਂ ਜੇਕਰ ਗੱਲ ਕਰੀਏ ਕਰਾਲੀ ਇੱਕ ਅਹਿਮ ਹੱਬ ਮੰਨੀ ਜਾਂਦੀ ਹੈ ਆਸਤਵਾਜੀ ਦੇ ਭੰਡਾਰ ਦੀ ਆਮ ਵੀ ਕਹਿੰਦੇ ਨੇ ਕਿ ਕਰਾਲੀ ਬੈਠਾ ਬਰੂਦ ਦੇ ਢੇਰ ਤੇ ਕੋਈ ਆਸਤਵਾਜੀ ਨੂੰ ਅੱਗ ਲੱਗਦੀ ਹੈ ਦੁਕਾਨ ਨੂੰ ਅੱਗ ਲੱਗਦੀ ਹੈ ਤਾਂ ਉਸ ਤੋਂ ਬਾਅਦ ਕਰਾਲੀ ਸ਼ਹਿਰ ਦਾ ਖਾਤਮਾ ਹੋਣਾ ਜ਼ਰੂਰੀ ਹੋ ਜਾਣਾ ਕਿਉਂਕਿ ਜਿਸ ਤਰੀਕੇ ਨਾਲ ਇੱਥੇ ਵੱਡੇ ਗੋਦਾਮ ਨੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਿਹਾਇਸ਼ੀ ਏਰੀਆ ਦੇ ਵਿੱਚ ਵੀ ਫੈਕਟਰੀਆਂ ਤੇ ਖੁੱਲੀਆਂ ਹੋਈਆਂ ਨੇ ਜੇ ਤੁਸੀਂ ਕਿਸੇ ਕਿਸਾਨ ਦਾ ਇੱਕ ਕਿੱਲਾ ਹੈ ਉਹਦੀ ਪਰਾਲੀ ਨੂੰ ਕਿਤੇ ਨੇ ਹੋਰ ਨਹੀਂ ਬਿਆਗ ਲਾਤੀ ਤਾਂ ਜਿਹਦੇ ਨਾਮ ਜ਼ਮੀਨ ਹੈ ਪਰਚਾ ਉਸਤੇਦਰਜ ਹੋਣਾ ਹੈ ਇਸ ਤਰ੍ਹਾਂ ਜੇ ਆਪਾਂ ਆਤੀਸ਼ਵਾਦੀ ਦੀ ਗੱਲ ਕਰੀਏ ਤਾਂ ਕਰੋੜਾਂ ਅਰਬਾਂ ਰੁਪਏ ਦੀ ਜਿਹੜੀ ਕੁਰਾਲੀ ਚ ਅਸਤਵਾਜੀ ਆਲਰੇਡੀ ਬਿਕਲੀ ਬਿਕ ਚੁੱਕੀ ਹੈ ਪਰ ਵੱਡਾ ਮੁੱਦਾ ਆਪਣਾ ਫੇਰ ਉਹੀ ਪ੍ਰਦੂਸ਼ਣ ਦਾ ਉੱਥੇ ਖੜਾ ਜੋ ਸਰਕਾਰਾਂ ਵੱਲੋਂ ਵਿਭਾਗਾਂ ਵੱਲੋਂ ਹਮੇਸ਼ਾ ਉਠਾਇਆ ਜਿਵੇਂ ਪਰਾਲੀ ਉਹ ਕਰਦੇ ਕਿਸਾਨਾਂ ਤੇ ਕਿਸ ਨੇ ਫੈਕਟਰੀਆਂ ਪੱਠਿਆਂ ਤੇ ਅੱਜਕੱਲ੍ਹ ਕਿਸ ਨੇ ਇੱਥੇ ਦੁਕਾਨਾਂ ਤੇ ਕਿਉਂ ਨਹੀਂ ਉਹਨਾਂ ਤੇ ਹੋ ਰਿਹਾ ਕਿ ਇਸ ਤੋਂ ਵੱਡੇ ਬੰਮ ਪਟਾਕੇ ਤੁਸੀਂ ਨਹੀਂ ਵੇਚ ਸਕਦੇ ਕੋਣ ਇੱਥੇ ਦੁਕਾਨਾਂ ਤੇ ਦੱਸਿਆ ਜਾ ਰਿਹਾ ਕਿ ਸੀਨੀਅਰ ਅਫਸਰ ਆਏ ਵੱਡੇ ਅਧਿਕਾਰੀ ਆਏ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਦੁਕਾਨਾਂ ਸ਼ਟਰ ਬੰਦ ਕੀਤਾ ਬਾਹਰ ਖੜ ਕੇ ਇਹ ਬਾਹਾਂ ਚ ਬਾਹ ਰੱਖ ਕੇ ਦੇਖਣੇ ਕਿ ਲੰਘੇ ਅਫਸਰ ਫਿਰ ਖੋਲਨੀਆ ਸਾਡਾ ਮਕਸਦ ਇਹ ਨਹੀਂ ਹੈ ਸਾਡਾ ਮਕਸਦ ਸਿਰਫ ਇਹ ਹੈ ਵੀ ਜੇਕਰ ਸਰਕਾਰ ਸਰਕਾਰ ਵੀ ਜੇਕਰ ਸ਼ਹਿਰ ਦੇ ਵਿੱਚ ਅੱਗ ਲੱਗ ਗਈ ਤਾਂ ਉਹਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ ਇਹਨਾਂ ਨੇ ਬਾਅਦ ਚ ਕੀ ਕਰਨਾ ਦੁਕਾਨ ਜਿਹੜਾ ਅਤੀਸਵਾਜੀ ਵੇਚ ਰਿਹਾ ਹੈ ਉਹਦੇ ਦੁਕਾਨਦਾਰ ਤੇ ਪਰਚਾ ਕਰ ਦੇਣਾ ਪਰਚਾ ਉਸਤੇ ਹੋਣਾ ਚਾਹੀਦਾ ਹੈ ਜਿਹੜਾ ਕਿ ਜ਼ਿਲ੍ਹੇ ਦਾ ਮਾਲਕ ਹੈ ਜਿਹੜਾ ਕਿ ਹਲਕਾ ਖਰੜ ਦਾ ਮਾਲਕ ਹੈ ਜਿਨ੍ਹਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ ਦਿਨੇ ਆਪਣੀ ਡਿਊਟੀ ਨਹੀਂ ਨਿਭਾਈ ਸਾਡੀ ਤਾਂ ਇਹਗਾ ਸੰਸਾਰ ਦੇ ਅੰਦਰ ਖਾਸ ਕਰ ਹਿੰਦੁਸਤਾਨ ਦੇ ਅੰਦਰ ਪਰ ਦੂਸ਼ਣ ਵਾਤਾਵਰਣ ਆ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ ਹਰ ਕੋਈ ਗੱਲ ਕਰਦਾ ਪ੍ਰਦੂਸ਼ਣ ਦੀ ਪਰ ਸਰਕਾਰਾਂ ਕਿਤੇ ਗੰਭੀਰ ਨਜ਼ਰ ਨਹੀਂ ਆ ਰਹੀਆਂ ਇਹੋ ਜਿਹਾ ਜੇਕਰ ਹੁਣ ਦੇਖੀਏ ਅੱਗੇ ਤਿਹਾਰ ਸ਼ੁਰੂ ਹੋ ਰਹੇ ਨੇ ਦਸਹਿਰਾ ਆ ਰਿਹਾ ਦੀਵਾਲੀ ਆ ਰਹੀ ਹੈ ਗੁਰਪੁਰਬ ਆ ਰਹੇ ਨੇ ਆਸਤਵਾਜੀ ਦੇ ਭੰਡਾਰ ਭਰੇ ਜਾ ਰਹੇ ਨੇ ਟਰਾਂਟਾਂ ਨੂੰ ਦੁਕਾਨਾਂ ਹੁਣੇ ਤੇ ਖੁੱਲ ਗਈਆਂ ਨੇ ਪਰਚੂਨ ਦੇ ਵਾਂਗ ਇਸੇ ਤਰ੍ਹਾਂ ਜੇਕਰ ਗੱਲ ਕਰੀਏ ਕੋਰਾਲੀ ਇੱਕ ਅਹਿਮ ਹੱਬ ਮੰਨੀ ਜਾਂਦੀ ਹੈ ਆਸਤਵਾਜੀ ਦੇ ਭੰਡਾਰ ਦੀ ਆਮ ਵੀ ਕਹਿੰਦੇ ਨੇ ਕਿ ਕੁਰਾਲੀ ਬੈਠਾ ਬਰੂਦ ਦੇ ਢੇਰ ਤੇ ਕਿਉਂ ਕਿਉਂਕਿ ਇੱਥੇ ਵੱਡੇ ਵੱਡੇ ਗਦਾਮ ਆਸਤਵਾਜੀ ਦੇ ਭਰੇ ਪਏ ਨੇ ਹੁਣ ਸਰਕਾਰਾਂ ਕਿੰਨੇ ਗੰਭੀਰ ਨੇ ਕਿਹੜੇ ਕਿਹੜੇ ਮਾਪਦੰਡ ਨੇ ਜੋ ਤੋੜੇ ਜਾ ਰਹੇ ਤੇ ਉਹ ਕਿਉਂ ਨਹੀਂ ਪੂਰੇ ਹੋ ਰਹੇ ਤੇ ਆਸਤਵਾਜੀ ਜਿਨ੍ਹਾਂ ਤੇ ਰੋਕ ਹੈ ਕਿ ਗ੍ਰੀਨ ਆਸਤਵਾਜੀ ਹੋਵੇ ਪਰ ਉਹ ਅਜੇਹ ਪ੍ਰਦੂਸ਼ਣ ਵਾਲੇ ਪਟਾਕੇ ਨੇ ਜਿਨ੍ਹਾਂ ਨੇ ਜ਼ਹਿਰੀਲੀ ਗੈਸ ਧੂਆਂ ਛੱਡਣਾ ਹੈ ਕਿੰਨੇ ਹੀ ਸਾਤ ਮੇਰੇ ਮਰੀਜ਼ ਇਸ ਦੇ ਗ੍ਰਸਤ ਵਿੱਚ ਆਉਂਦੇ ਨੇ ਕਿੰਨੇ ਨੇ ਅੱਖਾਂ ਹਰ ਵਾਰੀ ਚਲਿਆ ਜਾਂਦੀਆਂ ਨੇ ਕਿੰਨੇ ਅੱਗ ਲੱਗ ਜਾਂਦੀਆਂ ਨੇ ਕਿੰਨੇ ਹੀ ਛਿੱਕੜੇ ਹੁੰਦੇ ਨੇ ਇਹੋ ਹੀ ਗੱਲਬਾਤ ਕਰਨ ਦੇ ਲਈ ਜਿੱਥੇ ਅੱਜ ਅਸੀਂ ਬੈਠੇ ਹਾਂ ਸਾਡੇ ਨਾਲ ਪੱਤਰਕਾਰ ਹਰਤੇਜ ਸਿੰਘ ਤੇਜੀ ਨਾਲ ਹੀ ਗੱਲ ਕਰਾਲੀ ਦੀ ਹੋ ਰਹੀ ਹੈ ਕਿਉਂਕਿ ਇੱਥੇ ਦੂਰ ਦੂਰ ਤੱਕ ਅਸਤਵਾਜੀ ਜਾਂਦੀ ਹੈ ਕਰਾਲੀ ਤੋਂ ਸਾਡੇ ਪੱਤਰਕਾਰ ਕਰਨ ਕੁਮਾਰ ਜੀ ਉਹ ਵੀ ਸਾਡੇ ਨਾਲ ਸ਼ਾਮਲ ਹੈ ਸੋ ਜੇਕਰ ਗੱਲਬਾਤ ਕਰੀਏ ਸਭ ਤੋਂ ਪਹਿਲਾਂ ਤੇਜੀ ਗੰਭੀਰ ਮੁੱਦਾ ਹੈ ਪ੍ਰਦੂਸ਼ਣ ਦਾ ਹਾਂਜੀ ਪਰ ਆਸਤਵਾਜੀ ਲਾਇਸੈਂਸ ਹੈ ਜਿਹੜੇ ਉਹਦੇ ਵੀ ਕੋਈ ਮਾਪਦੰਡ ਹੋਣੇ ਕਿ ਇੱਕ ਸ਼ਹਿਰ ਵਿੱਚ ਕਿੰਨੀਆਂ ਦੁਕਾਨਾਂ ਹੋ ਸਕਦੀਆਂ ਤੇ ਦੂਜਾ ਜਿਹੜੀ ਆਸਤਵਾਜੀ ਹੈ ਉਹ ਕਿੰਨੀ ਮਕਤਾਰ ਦੀ ਰੱਖੀ ਜਾ ਸਕਦੀ ਹੈ ਉਸ ਦੇ ਵਿੱਚ ਪਟਾਕੇ ਵੱਡੇ ਨੇ ਛੋਟੇ ਨੇ ਉਹ ਵੀ ਕੋਈ ਨਾ ਕੋਈ ਇਹਦੇ ਵਿੱਚ ਪਾਬੰਦੀਆਂ ਹੋਣਗੀਆਂ ਪਰ ਇਹ ਕਿਦਰੇ ਨਜ਼ਰ ਨਹੀਂ ਆ ਰਿਹਾ ਇੱਕ ਇਤੇ ਸਵਾਲ ਤਾਂ ਖੜੇ ਹੁੰਦੇ ਨੇ ਨਾ ਬਿਲਕੁਲ ਜਿਹੜਾ ਤੁਸੀਂ ਮੁੱਦਾ ਲੈ ਰਹੇ ਹੋ ਚੁੱਕਿਆ ਮੁੱਦਾ ਇਹ ਬਹੁਤ ਗੰਭੀਰ ਮੁੱਦਾ ਇਹ ਮੁੱਦੇ ਵਾਸਤੇ ਆਮ ਜਨਤਾ ਬੋਲਣ ਨੂੰ ਤਿਆਰ ਨਹੀਂ ਹੁਣ ਅਸੀਂ ਆਪ ਬੈਠ ਕੇ ਡਿਬੇਟ ਇਸ ਵਾਸਤੇ ਕਰ ਰਹੇ ਹਾਂ ਕਿ ਲੋਕਾਂ ਦੀਆਂ ਜਾਣਾਂ ਬਚ ਸਕਣ ਕਿਉਂਕਿ ਜਦੋਂ ਕੋਈ ਆਤਿਵਾਦੀ ਨੂੰ ਅੱਗ ਲੱਗਦੀ ਹੈ ਦੁਕਾਨ ਨੂੰ ਅੱਗ ਲੱਗਦੀ ਹੈ ਤਾਂ ਉਸ ਤੋਂ ਬਾਅਦ ਕਰਾਰੀ ਸ਼ਹਿਰ ਦਾ ਖਾਤਮਾ ਹੋਣਾ ਜ਼ਰੂਰੀ ਹੋ ਜਾਣਾ ਕਿਉਂਕਿ ਜਿਸ ਤਰੀਕੇ ਨਾਲ ਤੇ ਵੱਡੇ ਗੋਦਾਮ ਨੇ ਇਹ ਵੀ ਦੱਸਿਆ ਜਾ ਰਿਹਾ ਕਿ ਰਿਹਾਇਸ਼ੀ ਏਰੀਆ ਦੇ ਵਿੱਚ ਵੀ ਫੈਕਟਰੀਆਂ ਤੇ ਖੁੱਲੀਆਂ ਹੋਈਆਂ ਨੇ ਵੱਡੇ ਗੋਦਾਮ ਬਣਾਏ ਹੋਏ ਨਹੀਂ ਕੋਈ ਇੱਥੇ ਕਾਰਵਾਈ ਨਹੀਂ ਹੁੰਦੀ ਹੁਣ ਤਿਆਹਾਰਾਂ ਸਮੇਂ ਤਿਆਹਾਰਾਂ ਸਮਾਂ ਨੂੰ ਲੈ ਕੇ ਫਾਰਮੈਲਟੀਆਂ ਹੋ ਰਹੀਆਂ ਬਿਆਨ ਬਿਆਨ ਵੀ ਆਉਂਦੇ ਬਿਆਨ ਵੀ ਆ ਰਹੇ ਨੇ ਅਫਸਰ ਆਉਂਦੇ ਨੇ ਫੋਟੋਆਂ ਖਿਚਾਈਆਂ ਫੋਟੋ ਖਿਚਾ ਕੇ ਅੱਗੇ ਪਾਤੀ ਸੀਨੀਅਰ ਅਫਸਰ ਨੂੰ ਕਿ ਅਸੀਂ ਜਾ ਕੇ ਕਰਾੜੀ ਦੇ ਵਿੱਚ ਪੂਰਾ ਇੱਕ ਪੁਖਤਾ ਚੰ ਦੇਖਿਆ ਆ ਜਦ ਕੀ ਪਤਾ ਇਹ ਲੱਗਿਆ ਕਿ ਕਰਾਲੀ ਦੇ ਵਿੱਚ 7-8 ਬੰਦਿਆਂ ਕੋਲ سانس ਨਹੀਂ ਪਟਾਕੇ ਵੇਚ ਰਹੇ ਪਰ ਦੁਕਾਨਾਂ ਸੌ ਤੋਂ ਵੱਧ ਖੁੱਲੀਆਂ ਹੋਈਆਂ ਨੇ ਹਮ ਕਿਸ ਵਾਸਤੇ ਪ੍ਰਸ਼ਾਸਨ ਚਿੰਤਾ ਨਹੀਂ ਹੈ ਉਹਨਾਂ ਨੂੰ ਹਮ ਕਾਰਵਾਈ ਕਰਨ ਤੇ ਕਿਉਂ ਡਰ ਰਿਹਾ ਹੈ ਦੂਜੇ ਪਾਸੇ ਜਦੋਂ ਵੀ ਕੋਈ ਐਦਾਂ ਦੀ ਜਿਹੜੀ ਆਤਿਸ਼ਬਾਜੀ ਹੈ ਐਜਾ ਬਾਹਰੂ ਦਾ ਇੱਕ ਤਰ੍ਹਾਂ ਦਾ ਉਸ ਦੇ ਵਾਸਤੇ ਫਾਇਰ ਸਿਲੰਡਰ ਇੱਥੇ ਕੋਈ ਫਾਇਰ ਦੀਆਂ ਗੱਡੀਆਂ ਖੜੀਆਂ ਕੋਈ ਸਟੇਸ਼ਨ ਬਣਾਇਆ ਇਹ ਵੀ ਸਵਾਲ ਹੈ ਕੋਈ ਧਿਆਨ ਨਹੀਂ ਪਰ ਦੂਜੇ ਪਾਸੇ ਇੱਕ ਗੱਲ ਹੋਰ ਵੀ ਹੈ ਹੁਣ ਤਿਹਾਰਾਂ ਦੇ ਵਿੱਚ ਅਸੀਂ ਦੇਖਿਆ ਕਰਾਲੀ ਦੇ ਵਿੱਚ ਬੈਠੀਆਂ ਕਰਾਲੀ ਦੇ ਵਿੱਚ ਅਸੀਂ ਪੂਰਾ ਸ਼ੂਟ ਕੀਤਾ ਲੋਕ ਤਵਾਤਰ ਗੱਡੀਆਂ ਭਰ ਕੇ ਹਮਾ ਚਲ ਹਰਿਆਣੇ ਤੋਂ ਇੱਥੇ ਪਹੁੰਚੇ ਹੋ ਨੇ ਲੈਣ ਵਾਸਤੇ ਜਿਸ ਪਟਾਕਿਆਂ ਨੇ ਆਤਿਸ਼ਵਾਜੀ ਨੇ ਪ੍ਰਦੂਸ਼ਣ ਨੂੰ ਗੰਦਾ ਕਰਨਾ ਕੁਦਰਤ ਦੇ ਖਿਲਾਫ ਹੈ ਦੂਜੇ ਪਾਸੇ ਦੀਵਾਲੀ ਤੋਂ ਦੂਜੇ ਦਿਨ ਬੱਚਿਆਂ ਦੀਆਂ ਅੱਖਾਂ ਕੰਨੀਆਂ ਹੁੰਜਾਂ ਨੇ ਇਹਨਾਂ ਪਟਾਕਿਆਂ ਨੇ ਹੱਥ ਸੜੇ ਹੋਏ ਨੇ ਪੈਰ ਸੜੇ ਹੋਏ ਨੇ ਕੰਨੇ ਜਾਨਾਂ ਵੀ ਜਾਂਦੀਆਂ ਨੇ ਪਟਾਕਾ ਕਿੰਨਾ ਕੁ ਵੱਡਾ ਚਲਾਇਆ ਜਾ ਸਕਦਾ ਇਹ ਹੁਣ ਆਪਾਂ ਜਾ ਕੇ ਦੇਖ ਕੇ ਆਏ ਹਾਂ 3-3 ਫੁੱਟ ਦੇ ਲੰਮੇ ਬੰਬ ਤਿਆਰ ਕਿੱਥੇ ਬਏ ਨੇ ਉਹਨਾਂ ਨੇ ਕਿੰਨਾ ਪ੍ਰਦੂਸ਼ਣ ਕਰਨਾ ਹੈ ਪ੍ਰਦੂਸ਼ਣ ਰੋਕਣ ਲਈ ਗੰਭੀਰ ਕੰਮ ਹੈ ਇੱਕ ਇੱਕ ਚੀਜ਼ ਹੋਰ ਵੀ ਦੇਖੀ ਜੀ ਮੈਂ ਇੱਕ ਹਫ਼ਤੇ ਤੋਂ 15 ਦਿਨ ਤੋਂ ਜੀ ਦੇਖ ਰਹੀ ਹਾਂ ਕਿਸੇ ਦਾ ਨਾਮ ਨਹੀਂ ਲਵਾਂਗੇ ਪਟਾਕਿਆਂ ਨੂੰ ਆਤੀਸਵਾਦੀ ਨੂੰ ਇਸ ਤਰੀਕੇ ਨਾਲ ਪ੍ਰਮੋਟ ਕੀਤਾ ਜਾ ਰਿਹਾ ਕਿ ਬਹੁਤ ਚੰਗੀ ਚੀਜ਼ ਹੈ ਸਮਾਜ ਵਾਸਤੇ ਲੋਕਾਂ ਨੂੰ ਇਸਦਾ ਬਹੁਤ ਫਾਇਦਾ ਹੋਣਾ ਆ। ਆ ਸਸਤੇ ਹੈ ਜੀ ਸਭ ਤੋਂ ਸਸਤੀ ਦੁਕਾਨ ਹੈ ਇਹ। ਕਾਦੀ ਬੰਬਾਂ ਦੀ ਪਟਾਕਿਆਂ ਦੀ ਆਤੀਸਵਾਦੀਆਂ ਦੀ ਜਿਸ ਨੇ ਸਾਡੇ ਬੱਚਿਆਂ ਦੀ ਜਾਨ ਲੈ ਲਈ। ਚਾਰ-ਤਿੰਨ ਦਿਨ ਵਾਸਤੇ ਦੁਕਾਨਾਂ ਖੁੱਲ੍ਹਣੀਆਂ ਸਾਲ ਬਾਅਦ ਲੱਗਦਾ ਮੋਟੀ ਕਮਾਈ ਹੈ ਇਹਦੇ ਵਿੱਚ। ਦੇਖੋ ਜਿਸ ਤਰੀਕੇ ਨਾਲ ਪ੍ਰਚਾਰ ਹੋ ਰਿਹਾ ਜਿਸ ਤਰੀਕੇ ਨਾਲ ਕਰਾਲੀ ਦੇ ਵਿੱਚ ਚਾਰ ਦੁਕਾਨਾਂ ਤੋਂ ਹੁਣ 100 ਦੁਕਾਨਾਂ ਬਣ ਗਈਆਂ ਤਾਂ ਇਸ ਦਾ ਮਤਲਬ ਸਰਕਾਰ ਨੂੰ ਵੀ ਟੈਕਸ ਰਾਈ ਚੁੰਨਾ ਲਾਇਆ ਜਾ ਰਿਹਾ ਹੈ ਲਾਇਸੈਂਸ ਦੀ ਜਿਹੜੀ ਫੀਸ ਭਰੀ ਜਾਣੀ ਹੈ ਉਹ ਫੀਸ ਨਹੀਂ ਭਰੀ ਜਾ ਰਹੀ ਇਸ ਕਾਰਨ ਪ੍ਰਸ਼ਾਸਨ ਸੁੱਤਾ ਪਿਆ ਇੱਕ ਤਰ੍ਹਾਂ ਦਾ ਫਾਰਮੈਲਟੀਆ ਪੂਰੀਆਂ ਹੋ ਰਹੀਆਂ ਕੋਈ ਸਰਕਾਰ ਦੇ ਨੁਮਾਇੰਦੇ ਦਾ ਧਿਆਨ ਨਹੀਂ ਰੋਜ਼ਾਨਾ ਇੱਥੇ ਉੱਤੇ ਮੀਟਿੰਗਾਂ ਵੀ ਹੁੰਦੀਆਂ ਇੱਥੇ ਵਰਕਰ ਆਗੂ ਵੀ ਨੇ ਸਰਕਾਰ ਦੇ ਨੁਮਾਇੰਦਿਆਂ ਦੇ ਪਰ ਦੂਜੇ ਪਾਸੇ ਅਧਿਕਾਰੀ ਪਹੁੰਚਦੇ ਨਹੀਂ ਅਧਿਕਾਰੀ ਵੀ ਆਪਣੀ ਫੋਟੋ ਖਿੱਚੇ ਜਿਸ ਤਰੀਕੇ ਨਾਲ ਅੱਜ ਪਤਾ ਲੱਗਿਆ ਕਿ ਅਧਿਕਾਰੀ ਆਏ ਫੋਟੋ ਖਿੱਚ ਕੇ ਚਲੇ ਗਏ ਪੋਸਟ ਚ ਬੈਠੀ ਹੈ ਆਂਦੇ ਹੋਏ ਸਾਨੂੰ ਕਿੰਨਾ ਜਾਮ ਮਿਲਿਆ ਪਬਲਿਕ ਕਿੰਨੀ ਪਰੇਸ਼ਾਨ ਹੋ ਰਹੀ ਕੋਈ ਐਂਬੂਲੈਂਸ ਵਿੱਚ ਫਸੀ ਹੋਈ ਹੈ ਕਿਸੇ ਨੇ ਕੋਈ ਜ਼ਰੂਰੀ ਕੰਮ ਜਾਣਾ ਕਿਸੇ ਨੇ ਭੋਗ ਤੇ ਜਾਣਾ ਅਜੇ ਤਾਂ ਦੁਆੜੀ ਬੜੀ ਦੂਰ ਹੈ ਹੁਣ ਤੋਂ ਜਾਮ ਲੱਗ ਕੇ ਅੱਗੇ ਹਾਲਾਤ ਕੀ ਹੋਣਗੇ ਕਰਾਲੀ ਦੇ ਵਿੱਚ ਬਸੇ ਸਮਝ ਲਓ ਕਿ ਕਰਾਲੀ ਦਾ ਹੁਣ ਰੱਬ ਹੀ ਰੱਖਾ ਹੈ ਕਰਾਲੀ ਨੂੰ ਰੱਬ ਬਚਾ ਸਕਦਾ ਪਰ ਪੂਰਾ ਜ਼ੋਰ ਲੱਗਿਆ ਹੋਇਆ ਹੈ ਬੰਬ ਟਾਕੇ ਵਾਲਿਆਂ ਦਾ ਕਿ ਕਰਾਲੀ ਨੂੰ ਬਰਬਾਦ ਕਰਕੇ ਰੱਖਣਾ ਹੈ ਕਰਾਲ ਨੂੰ ਸਾੜ ਕੇ ਰੱਖਣਾ ਹੈ ਬਿਲਕੁਲ ਅਰुण ਜੀ ਕਿਉਂਕਿ ਤੁਸੀਂ ਹਮੇਸ਼ਾ ਮੁੱਦੇ ਚੁੱਕਦੇ ਹੋ ਕਰਾਲੀ ਦੇ ਵਿੱਚ ਇੱਕ ਪੱਤਰਕਾਰ ਹੋਣ ਦੇ ਨਾਤੇ ਕਿਵੇਂ ਦੇਖਦੇ ਹੋ ਅਗਰ ਪਰਮਾਤਮਾ ਨਾ ਕਰੇ ਅਜਿਹੀ ਕੋਈ ਘਟਨਾ ਵਾਪਰ ਜਾਵੇ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਇੱਕ ਰਹਿਸ਼ੀ ਕੇਤਰ ਨੂੰ ਹਟ ਕੇ ਖੁੱਲੇ ਥਾਂ ਤੇ ਹੋਣਾ ਚਾਹੀਦਾ ਤੇ ਕਿੰਨੇ ਕਿੰਨੇ ਵੱਡੇ ਬੰਬ ਤਿਆਰ ਕੀਤੇ ਪਏ ਨੇ ਜਿਹੜੇ ਕਿੰਨਾ ਵੱਡਾ ਨੁਕਸਾਨ ਕਰ ਸਕਦੇ ਨੇ ਪ੍ਰਦੂਸ਼ਣ ਦਾ ਵੀ ਮਸਲਾ ਏ ਤੇ ਇਸ ਦੇ ਲਈ ਪ੍ਰਸ਼ਾਸਨ ਆ ਕੇ ਜਦੋਂ ਤੁਸੀਂ ਉਹ ਸਵਾਲ ਚੁੱਕਦੇ ਨੇ ਉਹਨਾਂ ਤੇ ਰੁਕਾਵਟ ਤਾਂ ਕਦੇ ਵੀ ਨਹੀਂ ਆਉਂਦੀ ਹੈ ਕਿ ਇਹਦੇ ਪਿੱਛੇ ਅਸਲ ਹੈ ਕੀ ਹੈ ਸਮਝਦੇ ਕੀ ਹੋ ਤੁਸੀਂ ਅ ਬਜੀਤਪੁਰ ਜੀ ਜਿਸ ਤਰ੍ਹਾਂ ਕਿ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅ ਤੇ ਦਿੱਲੀ 'ਚ ਵੀ ਆਮ ਆਦਮੀ ਪਾਰਟੀ ਦੀ ਹੀ ਸਰਕਾਰ ਹੈ ਅ ਤੇ ਜਦੋਂ ਪੋਲਿਊਸ਼ਨ ਦੀ ਗੱਲ ਕਰਦੇ ਆ ਤਾਂ ਦਿੱਲੀ ਦੀ ਸਰਕਾਰ ਕਹਿੰਦੀ ਹੈ ਵੀ ਪੋਲਿਊਸ਼ਨ ਜਿਹੜਾ ਹੈ ਉਹ ਪੰਜਾਬ ਵੱਲੋਂ ਹੁੰਦੇ ਹੋਏ ਹਰਿਆਣਾ ਵੱਲੋਂ ਹੁੰਦੇ ਹੋਏ ਦਿੱਲੀ ਚ ਆਂਦਾ ਹੈ ਤੇ ਪਰਚਾ ਦਰਜ ਕਿਤੇ ਹੁੰਦਾ ਹੈ ਦਰਜ ਹੁੰਦਾ ਹੈ ਪਰਚਾ ਕਿਸਾਨਾਂ ਦੇ ਕਿਉਂਕਿ ਉਹ ਕਹਿੰਦੇ ਕਿ ਪਰਾਲੀ ਨੂੰ ਅੱਗ ਲਾਈ ਹੈ ਆ ਹੁਣ ਸ਼ੁਰੂ ਹੋ ਰਹੇ ਨੇ ਪਰਾਲੀ ਜੇ ਤੁਸੀਂ ਕਿਸੇ ਕਿਸਾਨ ਦਾ ਇੱਕ ਕਿੱਲਾ ਉਹਦੀ ਪਰਾਲੀ ਨੂੰ ਕਿਤੇ ਨੇ ਹੋਰ ਨਹੀਂ ਵੀ ਅੱਗ ਲਾਤੀ ਤਾਂ ਜਿਹਦੇ ਨਾਮ ਜ਼ਮੀਨ ਹੈ ਪਰਚਾ ਉਸਤੇ ਦਰਜ ਹੋਣਾ ਹੈ ਇਸ ਤਰ੍ਹਾਂ ਜੇ ਆਪਾਂ ਆਤੀਸ਼ਵਾਜੀ ਦੀ ਗੱਲ ਕਰੀਏ ਤਾਂ ਕਰੋੜਾਂ ਅਰਬਾਂ ਰੁਪਏ ਦੀ ਜਿਹੜੀ ਕੁਰਾਲੀ ਚ ਆਸਤਵਾਜੀ ਆਲਰੇਡੀ बिकਲੀ बिक ਚੁੱਕੀ ਹੈ ਤੇ ਹਰ ਇੱਕ ਸਾਲ ਕੀ ਹੁੰਦਾ ਕਰੋੜਾਂ ਅਰਬਾਂ ਰੁਪਏ ਦੀ ਆਤੀਸ਼ਵਾਜੀ बिकਦੀ ਹੀ ਵੀ ਹੈ ਤੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਕੀ ਹੋਇਆ ਸੀਗਾ ਪ੍ਰਸ਼ਾਸਨ ਆਇਆ ਐਂਡ ਚ ਆਉਂਦਾ ਹੁੰਦਾ ਜਿਸ ਤਰ੍ਹਾਂ ਪੂਰੀ ਰਾਮਲੀਲਾ ਖਤਮ ਹੋ ਜਾਂਦੀ ਹੈ ਨਾ ਸੱਤਵੇਂ ਦਿਨ ਅੱਠਵੇਂ ਦਿਨ ਰਾਵਣ ਮੇਕਨਾਥ ਦੀ ਲੜਾਈ ਦਿਖਾਈ ਜਾਂਦੀ ਹੈ ਪ੍ਰਸ਼ਾਸਨ ਆਖਰੀ ਵਾਲੇ ਜਦੋਂ 10 ਦਿਨ ਰਹਿ ਜਾਂਦੇ ਆ ਉਸ ਵਕਤ ਉਹ ਤੀਰ ਕਮਾਨ ਲੈ ਕੇ ਤਲਵਾਰਾਂ ਲੈ ਕੇ ਉਹ ਗਰਾਊਂਡ ਤੇ ਲੈਵਲ ਤੇ ਆ ਜਾਂਦੇ ਆ ਵੀ ਹਾਂ ਅਸੀਂ ਕੰਮ ਕਰਿਆ ਉਹਦੇ ਚ ਕੀ ਹੁੰਦਾ ਸਭ ਤੋਂ ਪਹਿਲਾਂ ਫੋਟੋ ਵਾਲਾ ਜਿਸ ਤਰ੍ਹਾਂ ਉਹ ਦੱਸਿਆ ਹੈ ਤੀਜੀ ਭਰਾ ਨੇ ਦੱਸਿਆ ਹੈ ਵੀ ਫੋਟੋ ਖਿੱਚ ਕੇ ਵੀ ਚਲੇ ਗਏ ਲੋਕ ਕਹਿ ਰਹੇ ਆ ਅੱਜ ਐਸਜੀਐਮ ਸਾਹਿਬ ਆਏ ਸੀਗੇ 5-7 ਮਿੰਟ ਉਹ ਘੁੰਮੇ ਤੇ ਹਦੈਤਾ ਕਰਕੇ ਚਲੇ ਗਏ ਲਾਇਸੈਂਸ ਦਿਆਂ ਤੁਹਾਨੂੰ ਦੱਸਦਾ ਪਹਿਲਾਂ ਮੈਂ ਕਰਪਸ਼ਨ ਹੁੰਦੀ ਕਿਸ ਤਰ੍ਹਾਂ ਹੈ ਕਰਪਸ਼ਨ ਕੀ ਹੁੰਦਾ ਮੰਨ ਲਓ ਕੋਈ ਮੈਂ হোলਸੇਲਰ ਹੈ ਮੇਰੇ ਕੋਲ ਲਾਇਸੈਂਸ ਹੈ 2 ਕਿਲੋ ਦਾ 4 ਕਿਲੋ ਦਾ 5 ਕਿਲੋ ਦਾ ਮੇਰੇ ਕੋਲ ਤੁਸੀਂ ਸਮਾਨ ਲੈ ਕੇ ਆਗੇ ਮੈਂ ਤੁਹਾਨੂੰ ਕਹਣਾ ਵੀ ਮੇਰੇ ਕੋਲ 5 ਲੱਖ ਰੁਪਏ ਦਾ ਆਤੀਸ਼ਵਾਦੀ ਚੱਕ ਤੈਨੂੰ ਮੈਂ ਆਪਣੇ ਲਾਇਸੈਂਸ ਦੀ ਫੋਟੋ ਕਾਪੀ ਦਵਾਗਾ ਉਹ ਫੋਟੋ ਕਾਪੀ ਮੈਂ ਤੁਹਾਨੂੰ ਦੇ ਦੇਣੀ ਜਦੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਂਦਾ ਹੈ ਉਹ ਐਨਾ ਪਾਣੀ ਨਹੀਂ ਹੁੰਦਾ ਉੱਥੇ ਕੋਲੋਂ ਵੀ ਇੱਕ ਜਗ੍ਹਾ ਕਿੱਥੇ ਹੈ ਦੁਕਾਨ ਕਿੱਥੇ ਖੁੱਲੀ ਵੀ ਹੈ ਸਿਰਫ ਉਹ ਲਾਇਸੈਂਸ ਹੈਗਾ ਜੀ ਹਾਂਜੀ ਹੈਗਾ ਲਾਇਸੈਂਸ ਦੇਖਦੇ ਆਂ ਹਾਂਜੀ ਲਾਇਸੈਂਸ ਮੈਂ ਕਹਿੰਦਾ ਮੈਂ ਫਲਾਣਾ ਨਾਮ ਤੁਹਾਡਾ ਹਾਂਜੀ ਮੇਰਾ ਨਾਮ ਫਲਾਣਾ ਹੈ ਅਗਲਾ ਉੱਥੋਂ ਨਿਕਲ ਜਾਂਦੇ ਆਂ ਤੇ ਇਹ ਕੀ ਹੁੰਦਾ ਹੈ ਲਾਇਸੈਂਸ 8 ਤੋਂ ਲੈ ਕੇ 12 ਲਾਇਸੈਂਸ ਹੈ ਪਰ ਦੁਕਾਨਾਂ ਤਕਰੀਬਨ 70 ਦੇ 80 ਦੁਕਾਨਾਂ ਖੁੱਲ੍ਹ ਚੁੱਕੀਆਂ ਹਨ ਮਸਲਾ ਤੁਸੀਂ ਹਮੇਸ਼ਾ ਚੱਕਦੇ ਵੱਡੇ ਵਪਾਰੀ ਨੇ ਧਮਕੀਆਂ ਵਗੈਰਾ ਤਾਂ ਨਹੀਂ ਆਉਂਦੀਆਂ ਨਹੀਂ ਧਮਕੀਆਂ ਤਾਂ ਚਲੋ ਹੈ ਆਪਣੇ ਲੋਕਲ ਹੈ ਸਾਡਾ ਨੁਕਸਾਨ ਕਰਨਾ ਕਿਸੇ ਨੂੰ ਨੁਕਸਾਨ ਨਹੀਂ ਅਸੀਂ ਚਾਹਦੇ ਕਿਸੇ ਦਾ ਪਰ ਸ਼ਹਿਰ ਦਾ ਨੁਕਸਾਨ ਕਾਫੀ ਹੋ ਰਿਹਾ ਹੈ ਸ਼ਹਿਰ ਦਾ ਨੁਕਸਾਨ ਇਸ ਤਰ੍ਹਾਂ ਜੇਕਰ ਕੋਈ ਅੱਗ ਲੱਗਦੀ ਹੈ ਮਰੰਡਾ ਰੋਡ ਜਾਮ ਲੱਗਿਆ ਹੋਇਆ ਹੈ ਜੇ ਕਿਸੇ ਐਂਬੂਲੈਂਸ ਨੇ ਲੰਘਣਾ ਉੱਥੇ ਘੱਟੋ-ਘੱਟ 5 ਮਿੰਟ 10 ਮਿੰਟ ਲੱਗ ਜਾਂਦੇ ਆ ਉੱਥੇ ਸਟੇ ਲੰਘਣ ਵਾਸਤੇ ਇਸ ਤੋਂ ਇਲਾਵਾ ਪਿਛਲੇ ਸਾਲ ਕੀ ਹੋਇਆ ਸੀਗਾ ਨਗਰ ਕੌਂਸਲ ਦੇ ایਓ ਸਾਹਿਬ ਤੇ ਹੋ ਐਸਐਚਓ ਸਾਹਿਬ ਇਹ ਸਾਰੇ ਮਤਲਬ ਮਾਰਕੀਟ ਚੋਂ ਗਏ ਮਾਰਕੀਟ ਦੇ ਵਿੱਚ ਇੱਕ ਜਿਹੜਾ ਦੁਕਾਨਦਾਰ ਸੀਗਾ ਉਹ ਪਤਾ ਕੀ ਕਹਿੰਦਾ ایਓ ਸਾਹਿਬ ਨੂੰ ਕਹਿੰਦਾ ਤੂੰ ਜਾ ਤਾਂ ਫੋਟੋ ਹੀ ਪਾਣੀ ਹੋਣੀ ਆਪਣੇ ਅਫਸਰਾਂ ਨੂੰ ਮੈਂ ਕਿੱਥੇ ਭੇਜ ਦੂੰਗਾ ਤੂੰ ਪਾ ਦੇ ਉਹ ਈਓ ਸਾਹਿਬ ਐਨੇ ਮਤਲਬ ਰੁੱਕ ਗਏ ਉਹ ਕਹਿੰਦੇ ਯਾਰ ਚਲੋ ਭੇਜ ਦਿਓ ਕਿਉਂਕਿ ਜਦ ਅਸਲ ਕੋਈ ਦੁਕਾਨਦਾਰ ਹੈ ਨਾ ਜਿਹੜਾ ਅਤੀਸ਼ਵਾਦੀ ਦਾ ਕਾਰੋਬਾਰ ਹੈ ਜਿਹਦੇ ਕੋਲ ਤਾਂ ਲਾਇਸੈਂਸ ਹੈ ਪਹੁੰਚ ਉਹਦੀ ਵੀ ਹੈ ਜਿਹਦੇ ਕੋਲ ਲਾਇਸੈਂਸ ਲਾਇਸੈਂਸ ਨਹੀਂ ਹੈਗਾ ਉਹ ਉਹਦੇ ਨਾਲੋਂ ਵੱਧ ਮਾਲ ਵੇਚਦਾ ਤੇ ਉਹਦੀ ਦੁੱਗਣੀ ਜ਼ਿਆਦਾ ਪਹੁੰਚ ਹੁੰਦੀ ਹੈ ਕਰੋੜਾਂ ਰੁਪਏ ਦਾ ਜੀਐਸਟੀ ਇੱਥੇ ਚੋਰੀ ਹੋ ਰਿਹਾ ਹੈ ਕਿਉਂਕਿ ਕਿਸੇ ਕੋਲ ਇੱਥੇ ਜੇ ਲਾਇਸੈਂਸ ਨਹੀਂ ਹੈਗਾ ਤਾਂ GST ਕਿੱਥੋਂ ਹੋਣਾ ਹੈ ਇਹ ਬਹੁਤ بڑا ਮੁੱਦਾ ਹੈ ਪ੍ਰਸ਼ਾਸਨ ਭੈਣ ਜਾਣਦਾ ਨਹੀਂ ਇਸ ਬਾਰੇ ਨਹੀਂ ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ ਹੈ ਸਰਕਾਰਾਂ ਦੇ ਇੰਟੈਲੀਜੈਂਸੀ ਵਿੰਗ ਬਣੇ ਹੋਏ ਐ ਸਾਰੇ ਕੁਝ ਵਿੰਗ ਬਣੇ ਹੋਏ ਐ ਸਰਕਾਰ ਕਿਸੇ ਨਾਲ ਕਿਤੇ ਡਰਦੀ ਐ ਕਾਰਵਾਈ ਕਰਨ ਨੂੰ ਵੀ ਪਤਾ ਨਹੀਂ ਕੀ ਹੋ ਜਾਊਗਾ ਕਾਲਾ ਬਜਾਰੀ ਤਾਂ ਨਹੀਂ ਕੋਈ ਹੋ ਰਹੀ ਨਹੀਂ ਉਹ ਤਾਂ ਚਲੋ ਹੁੰਦੀ ਐ ਕਿਉਂਕਿ ਜਦੋਂ ਇੱਕ ਗਲੇ ਨੋਟ ਕਰੋ ਹੁਣ ਦੇਖਿਓ ਚਾਰ ਪੰਜ ਦਿਨਾਂ ਤੱਕ ਸੀਲਾਂ ਵਾਲਾ ਕੰਮ ਸ਼ੁਰੂ ਹੋ ਜਾਣਾ ਸਵੇਰੇ ਸੀਲ ਲੱਗ ਜਾਣੀ ਸ਼ਾਮ ਨੂੰ ਸੀਲ ਖੁੱਲ੍ਹ ਜਾਣੀ ਅਜੇ ਇਹ ਕਿਹੜੇ ਡਾਕੂਮੈਂਟ ਆ ਗਏ ਵੀ ਜਿਹੜੀ ਸੀਲ ਤੁਸੀਂ ਸਵੇਰੇ ਲਾਗੇ ਸੀਗੇ ਤੇ ਸ਼ਾਮ ਨੂੰ ਜਿਹੜੀ ਸੀਲ ਖੁੱਲ ਗਈ ਇਹ ਇਹ ਸਵਾਲ ਪ੍ਰਸ਼ਾਸਨ ਦਾ ਇੱਕ ਵੱਡਾ ਸਵਾਲ ਹੈ ਪਰ ਇਹ ਜਿਹੜਾ ਨਾ ਆਤੀਸ਼ਵਾਦੀ ਰੁਕੀ ਹੈ ਨਾ ਕਦੇ ਰੁਕਣੀ ਹੈ ਇਹਨਾਂ ਨੇ ਫੜਨੇ ਕਿਹੜੇ ਆਤੀਸ਼ਵਾਦੀ ਵਾਲੇ ਜਿਹੜੇ ਛੋਟੇ ਦੁਕਾਨਦਾਰ ਹੈ ਮੰਨ ਲਓ ਕੋਈ ਸਟੂਡੈਂਟ ਹੈ ਜਿਨੇ ਸਟੂਡੈਂਟ ਪੜਦਾ ਹੈ ਅਗਲਾ ਕਹਿੰਦਾ ਯਾਰ ਮੇਰੀ ਇੱਕ ਸਮੈਸਟਰ ਦੀ ਫੀਸ ਨਿਕਲ ਜੂਗੀ ਸੈਮੈਸਟਰ ਦੀ ਫੀਸ ਨਿਕਲ ਦੂੰਗੀ ਉਹ ਕਿਆ ਕਰਦਾ ਹੈ ਕਿਸੇ ਦੁਕਾਨਦਾਰ ਤੇ ਲੱਖ ਰੁਪਏ ਦਾ ਉਧਾਰ ਸਮਾਨ ਚੱਕ ਲੈਂਦਾ ਹੈ ਲੱਖ ਰੁਪਏ ਦਾ ਉਧਾਰ ਚੱਕ ਕੇ ਉਹਨੂੰ ਆਇਆ ਵੀ ਚਲ 1,20,000 ਰੁਪਏ ਦਾ ਮੇਰਾ ਮਾਲ ਵਿਕ ਜਾਊਗਾ 1,20,000 ਰੁਪਏ ਦਾ ਮਾਲ ਵਿਕ ਜਾਊਗਾ ਉਹ ਜਦੋਂ ਪ੍ਰਸ਼ਾਸਨ ਦੀ ਟੀਮ ਆਣੀ ਹੈ ਜਿਹਨੇ 1 ਕਰੋੜ ਦਾ ਸਮਾਨ ਵੇਚਿਆ ਉਹਦੇ 'ਤੇ ਕਾਰਵਾਈ ਨਹੀਂ ਹੋਣੀ ਕਾਰਵਾਈ ਹੋਣੀ ਹੈ 1,20,000 ਰੁਪਏ ਦਾ ਸਮਾਨ ਵੇਚਣ ਵਾਲਾ ਜਿਹਨੂੰ ਜਿਹੜੇ ਪ੍ਰੋਫਿਟ ਦਿਨ ਦਾਤ ਜਾ ਕੇ 4 ਦਿਨ 'ਚ 20,000 ਬਣਨਾ ਹਾਂ ਬਿਲਕੁਲ ਜੀ ਦੇਖੋ ਬਹੁਤ ਸਾਰੀ ਜਾਣਕਾਰੀ ਉਹਨਾਂ ਨੂੰ ਵੀ ਦਿੱਤੀ ਗਈ ਹੈ ਕਿਉਂਕਿ ਉਹ ਇੱਥ ਬੇਚਰਦੇ ਨੇ ਮੁੱਦਾ ਚੁੱਕਦੇ ਨੇ ਪਰ ਉਹੀ ਗੱਲ ਹੈ ਇੱਕ ਤਾਂ ਕਰਾਲੀ ਦੇ ਮਸਲਾ ਹੋ ਗਿਆ ਕਿ ਇੱਥੇ ਨੁਕਸਾਨ ਪਹੁੰਚ ਸਕਦਾ ਦੂਜਾ ਇੱਥੇ ਭੰਡਾਰਨ ਦਾ ਹੋ ਗਿਆ ਕਰਾਲੀ ਦੇ ਵਿੱਚ ਜਿਵੇਂ ਮਾਪਦੰਡ ਤੋੜ ਕੇ ਹੋ ਰਿਹਾ ਪਰ ਵੱਡਾ ਮੁੱਦਾ ਆਪਣਾ ਫੇਰ ਉਹੀ ਪ੍ਰਦੂਸ਼ਣ ਦਾ ਉੱਥੇ ਖੜਾ ਜੋ ਸਰਕਾਰਾਂ ਵੱਲੋਂ ਵਿਭਾਗਾਂ ਵੱਲੋਂ ਹਮੇਸ਼ਾ ਉਠਾਇਆ ਜਿਵੇਂ ਪ੍ਰਾਲੀ ਫੂਕਣ ਤੇ ਕਿਸਾਨਾਂ ਤੇ ਕਿਸ ਨੇ ਫੈਕਟਰੀਆਂ ਭੱਟੀਆਂ ਤੇ ਅੱਜਕੱਲ੍ਹ ਕਿਸ ਨੇ ਇੱਥੇ ਦੁਕਾਨਾਂ ਤੇ ਕਿਉਂ ਨਹੀਂ ਉਹਨਾਂ ਤੇ ਹੋ ਰਿਹਾ ਕਿ ਇਸ ਤੋਂ ਵੱਡੇ ਬੰਪਟਾਕੇ ਤੁਸੀਂ ਨਹੀਂ ਵੇਚ ਸਕਦੇ ਦੇਖੋ ਪਿਛਲੇ ਦਿਨੀ ਹਮ ਅਗਰ ਕੋਈ ਬੰਦੇ ਧਮਕੀ ਦਿੰਦਾ ਹੈ ਤਾਂ ਪੁਲਿਸ ਨੇ ਵੱਡੀ ਕਾਰਵਾਈ ਕਰਤੀ ਤਿੰਨ ਨੌਜਵਾਨ ਫੜ ਕੇ ਜਿਹੜੀ ਕਾਨਫਰੈਂਸ ਹੋਈ ਹਮ ਬੜਾ ਦਿਖਾਇਆ ਗਿਆ ਕਿ ਅਸੀਂ ਕਾਰਵਾਈ ਕੀਤੀ ਹੈ ਹਮ ਹੁਣ ਇੱਥੇ ਦੁਕਾਨਾਂ ਤੇ ਦੱਸਿਆ ਜਾ ਰਿਹਾ ਕਿ ਸੀਨੀਅਰ ਅਫਸਰ ਆਏ ਵੱਡੇ ਅਧਿਕਾਰੀ ਆਏ ਜਿਨ੍ਹਾਂ ਕੋਲ ਸੰਸ ਨਹੀਂ ਦੁਕਾਨਾਂ ਸ਼ਟਰ ਬੰਦ ਕੀਤਾ ਬਾਹਰ ਖੜ ਕੇ ਇਹ ਬਾਹਾਂ ਚ ਮਹੌਲ ਰੱਖ ਕੇ ਦੇਖਨੇ ਕਿ ਲਾਂਗੇ ਅਫਸਰ ਫਿਰ ਖੋਲਨੀਆ ਅਟੈਲੀਜੈਂਸ ਇਸ ਤਰ੍ਹਾਂ ਅਰੁਂਜੀ ਨੇ ਕਿਹਾ ਅਟੈਲੀਜੈਂਸ ਇੱਥੇ ਹੈ ਆਈਬੀਐਫ ਕੇਂਦਰ ਵਾਲੀ ਇੱਥੇ ਹੈ ਹੂੰ ਥੋੜੀ ਥੋੜੀ ਚੀਜ਼ ਦਾ ਉਹਨਾਂ ਨੂੰ ਪਤਾ ਹੈ ਕਿੱਥੇ ਮਾਈਨਿੰਗ ਹੋ ਰਹੀ ਹੈ ਨਜਾਇਜ਼ ਨਜਾਇਜ਼ ਮਾਈਨਿੰਗ ਦੇ ਉੱਤੇ ਟੱਕ ਫੜ ਕੇ ਕਾਰਵਾਈ ਹੋ ਰਹੀ ਹੈ ਉੱਥੇ ਪਤਾ ਹੀ ਨਜਾਇਜ਼ ਹੋ ਰਹੀ ਹੈ ਕਿ ਸਰਕਾਰ ਦੇ ਧਿਆਨ ਦੇ ਵਿੱਚ ਹੈ ਨਜਾਇਜ਼ ਹੋ ਰਿਹਾ ਪਰ ਇਹ ਨਜਾਇਜ਼ ਨਹੀਂ ਦਿਖਦਾ ਇਹ ਤੇ ਮਜਾਇਜ ਵਿੱਚੇ ਜਾ ਰਿਹਾ ਇੰਨਾ ਬਾਰੂਦ ਵਿੱਚੇ ਜਾ ਰਿਹਾ ਹੈ ਬਾਰੂਦ ਦੇ ਢੇਰ ਤੇ ਕਰਾਲੀ ਬੈਠਿਆ ਹੈ ਕਿੰਨੇ ਲੋਕ ਮਾਰ ਸਕਦੇ ਨੇ ਕਿੰਨੀ ਆਬਾਦੀ ਹੈ ਕਰਾਲੀ ਦੀ ਕਿੰਨਾ ਸ਼ਹਿਰ ਵਸਿਆ ਹੋਇਆ ਹੈ ਇੱਥੇ ਵੱਡਾ ਬਾਜ਼ਾਰ ਹੈ ਕੱਪੜੇ ਦਾ ਬਾਜ਼ਾਰ ਹੈ ਸੋਨੇ ਦਾ ਬਾਜ਼ਾਰ ਹੈ ਜੁੱਤੀਆਂ ਦਾ ਬਾਜ਼ਾਰ ਹੈ ਪਰ ਉਹਨਾਂ ਦੀ ਜਾਨ ਜ਼ਰੂਰੀ ਨਹੀਂ ਪਰ ਪਟਾਕੇ ਵਾਲਿਆਂ ਦਾ ਕਾਰੋਬਾਰ ਜ਼ਰੂਰੀ ਹੈ ਪਟਾਕੇ ਵਾਲਿਆਂ ਨੂੰ ਕੰਮਦਾਰ ਬਜੂਰ ਕਰਨਾ ਹੈ ਅਸੀਂ ਭਾਵੇਂ ਕਿ ਉਹਨਾਂ ਤੇ ਬਰੋਥੀ ਨਹੀਂ ਹਾਂ ਪਰ ਪ੍ਰਦੂਸ਼ਣ ਵਿਭਾਗ ਕਿੱਥੇ ਹੈ ਹਾਂ ਕਿਉਂਕਿ ਵੱਡੇ ਵੱਡੇ ਬਜਟ ਜਿਹੜੇ ਡਿਪਾਰਟਮੈਂਟਾਂ ਦੇ ਲਗ ਲਗ ਦੇ ਬਣੇ ਹੋਏ ਨੇ ਕਾਰਵਾਈਆਂ ਨੂੰ ਲੈ ਕੇ ਵੀ ਤੁਸੀਂ ਦੇਖਿਆ ਜੀ ਕਰਾਲੀ ਦੇ ਵਿੱਚ ਪਿਛਲੇ ਦਿਨ 12 ਮੰਦਰ ਨਦੀ ਦੇ ਨੂੰ ਲੈ ਕੇ ਕਿੰਨਾ ਆਪਸੀ ਤਾ ਇਹਨਾਂ ਖੇਚੋਤਾਂ ਨਹੀਂ ਹੋਈ ਹੈ ਨਗਰ ਕੌਂਸਲ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ ਜੇ ਡਰੇਨ ਪਵਾ ਕੇ ਉਹ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ ਸਰਕਾਰ ਉਹ ਹੱਥ ਸਾੜ ਕੇ ਬੈਠੀ ਹੈ ਤੇ ਜ਼ਿੰਮੇਵਾਰੀ ਕਿਸ ਦੀ ਹੈ ਲੋਕ ਤਾਂ ਮਰ ਰਹੇ ਨੇ ਲੋਕਾਂ ਦੇ ਘਰ ਤਸ ਗਏ ਉੱਥੇ ਕੋਈ ਚੁੱਪ ਨਹੀਂ ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਅੱਜ ਦੀ ਮੁੱਦੇ ਦੀ ਇਸ ਵਾਸਤੇ ਐਨਾ ਬਾਜ਼ਾਰ ਕਰਾਲੀ ਦਾ ਜ਼ਰੂਰੀ ਨਹੀਂ ਲੋਕ ਜ਼ਰੂਰੀ ਨਹੀਂ ਪਟਾਕਿਆਂ ਦਾ ਕਾਰੋਬਾਰ ਕਰਾਉਣਾ ਜ਼ਰੂਰੀ ਹੈ ਪ੍ਰਸ਼ਾਸਨ ਇਸ ਵਾਸਤੇ ਜੋ ਗੰਭੀਰ ਹੋਵੇ ਅਗਰ ਕੋਈ ਵੀ ਹਾਸਾ ਵਾਪਰਦਾ ਹੈ ਦੀਵਾਰੀ ਦੇ ਨੇੜੇ ਤਿਹਾਰਾ ਦੇ ਨੇੜੇ ਤਾਂ ਪ੍ਰਸ਼ਾਸਨ ਨੂੰ ਜਵਾਬ ਦੇਣਾ ਮੁਸ਼ਕਲ ਹੋ ਜਗਾ ਜਨਤਾ ਰੋਣਾਂ ਦੇ ਉੱਤੇ ਆਏਗੀ ਧਰਨੇ ਵੀ ਲੱਗਣਗੇ ਫਿਰ ਕਰਾਲੀ ਦੇ ਵਿੱਚ ਇਹ ਜਿਹੜੇ ਕਾਰੋਬਾਰ ਕਰ ਰਹੇ ਨੇ ਪਟਾਕੇ ਦਾ ਕਰੋ ਕੋਈ ਮਨਾਂ ਨਹੀਂ ਕਰਦਾ ਪਰ ਖੁੱਲੀ ਜਗ੍ਹਾ ਜਿੱਥੇ ਗਰਾਊਂਡ ਹੋਵੇ ਜਿੱਥੇ ਪਤਾ ਲੱਗੇ ਕਿ ਪਬਲਿਕ ਨਹੀਂ ਇੱਥੇ ਐ ਕੋਈ ਅੱਗ ਨਹੀਂ ਲਾ ਸਕਦੀ 2 3 5 ਇਟ ਦੇ ਗੱਡੀਆਂ ਖੜਨੀ ਚਾਹੀਦੀਆਂ ਨੇ 5 ਸਿਲੰਡਰ ਹੋਣੇ ਚਾਹੀਦੇ ਨੇ ਤੇ ਨਾਲ ਦੀ ਨਾਲ ਸਸਪਨ ਚੈੱਕ ਹੋਣਾ ਚਾਹੀਦੇ ਨੇ ਚੰਡੀਗੜ੍ਹ ਚਲੇ ਜਾ ਤੁਸੀਂ ਚੰਡੀਗੜ੍ਹ ਦੇ ਵਿੱਚ ਜਿਹੜੇ ਜਿਹਨਾਂ ਨੂੰ ਸਸਸ ਮਿਲਿਆ ਹੋਇਆ ਉਹ ਹੀ ਦੁਕਾਨਾਂ ਲੱਗਣੀਆਂ ਕੋਈ ਇਹ ਨਹੀਂ ਕਿ ਮੇਰੇ ਵਰਗਾ ਚੱਕ ਕੇ ਮੰਜਾ ਲਾ ਕੇ ਉੱਥੇ ਪਟਾਕੇ ਵੇਚਣ ਲੱਗ ਜਾਊਗਾ ਇਹ ਚੀਜ਼ਾਂ ਹੁਣ ਇੱਥੇ ਤੁਸੀਂ ਦੇਖੋ ਦੇਖੋ ਦੇਖੀ ਲੋਕਾਂ ਨੇ ਇੱਥੇ ਪਟਾਕਿਆਂ ਦਾ ਕਾਰੋਬਾਰ ਸ਼ੁਰੂ ਕਰਤਾ ਜੁਐਲਰੀ ਦਾ ਕੱਪੜੇ ਦਾ ਇਹ ਸ਼ਬਦ ਕੀ ਉਹ ਕਹਿੰਦਾ ਕਿ ਯਾਰ ਰਾਤੋ ਰਾਤ ਮੀਰ ਬੜਾ ਇੱਕ ਸੀਜ਼ਨ ਲਾਓ ਕਰੋੜਾਂ ਰੁਪਏ ਦਾ ਕਾਰੋਬਾਰ ਕਰੋ ਤਾਂ ਇਸ ਨੂੰ ਲੈ ਕੇ ਬਾਰ ਬਾਰ ਅਸੀਂ ਅਪੀਲ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਸਾਡਾ ਮਕਸਦ ਅੱਜ ਇਹ ਹੀ ਤਾਂ ਕਿ ਅਸੀਂ ਪ੍ਰਸ਼ਾਸਨ ਤੱਕ ਇਹ ਜਾਣ ਕੇ ਜੋਦੇਗੇ ਤੁਸੀਂ ਆਂਦੇ ਹੋ ਕਾਰਵਾਈ ਕਿਹੜੀ ਹੋਈ ਹੈ ਤੁਸੀਂ ਮੀਡੀਆ ਕੇ ਸਾਹਮਣੇ ਲਿਓ ਪਤਾ ਲੱਗੇ ਕਿ ਹਾਂ ਤੁਸੀਂ ਕਿੰਨੇ ਦੁਕਾਨਾਂ ਦਾ ਸੈਂਸ ਕੈਨਸਲ ਕਰਿਆ ਕਿੰਨਿਆਂ ਦੇ ਕਾਰਵਾਈ ਕੀਤੀ ਹੈ ਕਿਹੜੇ ਫਾਈਲਸ ਹੰਡਰ ਤੁਸੀਂ ਚੈੱਕ ਕੀਤੀਆਂ ਲੋਕਲ ਮੀਡੀਆ ਨੂੰ ਸਦੋ ਬਾਹਰ ਦੀ ਵੀਡੀਓ ਸਦੋ ਪਾਈਏ ਜੀ ਅਸੀਂ ਕਰਾਲੀ ਦੀ ਮਾਰਕੀਟ ਚੈੱਕ ਕਰਨ ਜਾ ਰਹੇ ਹਾਂ ਜਿਹੜੀ ਪਟਾਕੇ ਦੀ ਮਾਰਕੀਟ ਹੈ ਪਰ ਉਸ ਵਾਸਤੇ ਪ੍ਰਸ਼ਾਸਨ ਆਪਣੇ ਆਪੇ ਫੋਟੋ ਤਾਰ ਕੇ ਖਾਣਾ ਪੂਰਤੀ ਨਾ ਕਰੇ ਜਦ ਕਿ ਲੋਕਾਂ ਦੀ ਜਾਨ ਦਾ ਸਵਾਲ ਹੈ ਲੋਕਾਂ ਦੀ ਮਾਂ ਦਾ ਸਵਾਲ ਹੈ ਦੁਕਾਨਾਂ ਬਰਵਾਤ ਹੋ ਸਕਦੇ ਨੇ ਲੋਕਾਂ ਦੀ ਜਾਨ ਦਾ ਸਵਾਲ ਹੈ ਬਿਲਕੁਲ ਪਰ ਉਹ ਜੀ ਸੰਖੇਪ ਦੇ ਵਿੱਚ ਕਈ ਵੀ ਜਰੂਰ ਕਰ ਲੀਏ ਕੋਈ ਸਾਡਾ ਭਾਈਚਾਰੇ ਵਾਲੇ ਵੀ ਚਲੋ ਸੌਦੇ ਵਾਜੀਆਂ ਕਰ ਜਾਂਦੇ ਹੋਣਗੇ ਆਵਾਜ਼ ਨਹੀਂ ਚੁੱਕਦੇ ਪਰ ਤੁਹਾਡੇ ਵਰਗੇ ਅਸੀਂ ਵੀ ਹਮੇਸ਼ਾ ਜਿੰਨਾ ਕੋਈ ਆਵਾਜ਼ ਚੁੱਕਦਾ ਉਸ ਤੋਂ ਬਾਅਦ ਕਨੇ ਖਬਰ ਲੱਗ ਜਿੰਦੀ ਹੈ ਤਾਂ ਪ੍ਰਸ਼ਾਸਨ ਇੱਕ ਵਾਰੀ ਥੋੜੀ ਸਖਤੀ ਕਰਦਾ ਉਹਨਾਂ ਦੇ ਰੇਟ ਵਾਧ ਜਾਂਦੇ ਨੇ ਇਹ ਵੀ ਕੁਝ ਹੈਗਾ ਯਾ ਨਹੀਂ ਦੇਖੋ ਇਹ ਲੋਕ ਗੱਲਾਂ ਕਰਦੇ ਆ ਲੋਕ ਕਹਿੰਦੇ ਆ ਵੀ ਆਖਰੀ ਟਾਈਮ ਜਦੋਂ ਮਤਲਬ ਪੱਤਰਕਾਰ ਖਬਰ ਲਾਂਦੇ ਆ ਤੇ ਜਿਹਦਾ ਕਿਸੇ ਨੇ ਦੋ ਹੁਣ ਤੁਸੀਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜਿਹਨੇ 2 ਰੁਪਏ ਲੈਣੇ ਹੁੰਦੇ 4 ਪਏ ਲੈ ਲੈਂਦਾ ਹੁਣ ਬਾਈਪਾਸ ਤੇ ਤੁਸੀਂ ਜਾਇਓ ਬਾਈਪਾਸ ਇਸ ਵਕਤ ਬਿਲਕੁਲ ਸਾਫ਼ ਸੁਥਰਾ ਪਲੇਨ ਹੈ 100 ਦੀ ਸਪੀਡ ਨਾਲ ਬੰਦਾ ਆਰਾਮ ਨਾਲ ਜਾ ਸਕਦਾ ਪਰ 10 ਦਿਨ ਬਾਅਦ ਤੁਸੀਂ ਉੱਥੇ 25 ਸਪੀਡ ਨਾਲ ਵੀ ਨਹੀਂ ਜਾ ਸਕਦੇ ਐਨੀਆਂ ਨਜਾਇਜ਼ ਉੱਤੇ ਦੁਕਾਨਾਂ ਖੁੱਲ ਜਾਣੀਆਂ ਟੈਂਟ ਟੈਂਟਰ ਲੱਗ ਜਾਣਾ ਤੁਨ ਆਏ ਲੱਗਣਾ ਜਿਸ ਤਰ੍ਹਾਂ ਆਪਾਂ ਹਿਮਾਚਲ ਤੇ ਨਹੀਂ ਜਾਂਦੇ ਹਿਮਾਚਲ ਦੇ ਵਿੱਚ ਕਿਸੇ ਨੇ ਬਾਦਾਮ ਕਿਸੇ ਨੇ ਕਾਜੂ ਟੈਂਟ ਲਾ ਕੇ ਲਾਈਵ ਹੁੰਦੇ ਆ ਉਹ ਕੰਮ ਇੱਥੇ ਪੋਲੂਸ਼ਨ ਫਲਾਣ ਵਾਲੇ ਜਿਹੜੇ ਭਾਈ ਸਾਡੇ ਬੈਠਦੇ ਆ ਤੇ ਇੱਕ ਗੱਲ ਹੋਰ ਵੀ ਹੈ ਜੇ ਕਈ ਵਾਰ ਨਾ ਵਧਾਈਆਂ ਮੰਗਣੇ ਵਾਲੇ ਵੀ ਉਹਨਾਂ ਕੋਲ ਬਹੁਤ ਪਹੁੰਚਦੇ ਆ ਜਿਸ ਤਰ੍ਹਾਂ ਕਹਿੰਦੇ ਵੀ ਕਿਸੇ ਦੇ ਮੁੰਡਾ ਜੰਮ ਗਿਆ ਤੇ ਕਿੰਨਰ ਜਾ ਕੇ ਉੱਥੇ ਵਧਾਈ ਲੰਦਿਆਂ ਉਹਨਾਂ ਦਾ ਹੱਕ ਬਣਦਾ ਹੱਕ ਬਣਦਾ ਤੇ ਇੱਥੇ ਕਈ ਅਧਿਕਾਰੀ ਜਿਹੜੇ ਵੱਡੇ ਵੱਡੇ ਅਫਸਰ ਹੈ ਨਾ ਕਈ ਤਨਾਤ ਹੋਏ ਹੋਏ ਮਹਿਕਮੇ ਚ ਉਹ ਆਕੇ ਕਿਸੇ ਦੁਕਾਨਾ ਤੇ 2-2000 ਰੁਪਏ ਦੀ ਹਸਤਵਾਜੀ ਵੀ ਮੰਗਦੇ ਫਿਰਦੇ ਦੇਖੇ ਜਾਂਦੇ ਆ ਇੱਕ ਦੁਕਾਨਾਂ ਦੇ ਹਸਤਵਾਜਾਰਾਂ ਦੇ ਇੱਕ ਵਾਰ ਮੈਂ ਇੱਕ ਮੇਰਾ ਦੋਸਤ ਇੱਥੇ ਦੁਕਾਨ ਕਰਦਾ ਤੇ ਉਹ ਉਹਦੇ ਕੋਲ ਮੈਂ ਚਲੇ ਗਿਆ ਉਹਦੇ ਕੋਲ ਇੱਕ ਅਪਸਰ ਆਇਆ ਬਹੁਤ ਬੜੀਏ ਵਧੀਆ ਪੋਸਟ ਤੇ ਸੀਗਾ ਉਹਨੂੰ ਆਕੇ ਕਹਿੰਦਾ ਯਾਰ ਚਾਹ ਪਾਣੀ ਦਾ ਕਰ ਦੇ ਉਹ ਕਹਿੰਦਾ ਯਾਰ ਚਾਹ ਪਾਣੀ ਕਰ ਦੇ ਕਹਿੰਦਾ ਜੀ ਦੱਸੋ ਕਹਿੰਦਾ ਪੈਸੇ ਤਾਂ ਮੈਂ ਕਿਸੇ ਨੂੰ ਟੰਡਾ ਨਹੀਂ ਕਹਿੰਦਾ ਇਹ ਚੱਲੇ ਪਿਆਰੇ ਜੋਗੇ ਪਟਾਕੀ ਦੇ ਦੇ ਉਹਨੇ 2-300 ਰੁਪਏ ਦੇ ਪਟਾਕੇ ਲਵਾ ਦੇ ਚ ਪਾਏ 2-4 ਬੁੱਲਟ ਦੀਆਂ ਡੱਬੀਆਂ 2-4 20-20 ਰੁਪਏ ਦੀ ਫੁਲਟਰੀ ਡੱਬੀਆਂ ਤੇਸ ਦੀਆਂ ਇੱਕ ਐਡਾ ਵੱਡਾ ਅਫਸਰ ਜਿਹੜਾ 1 ਲੱਖ ਰੁਪਏ ਤਨਖਾਹ ਲੰਦਾ ਉਹ 200-300 ਰੁਪਏ ਦਾ ਮਾਲ ਲੈ ਕੇ ਉਹ ਇੰਨੀ ਤੇਜ਼ੀ ਨਾਲ ਗਿਆ ਜਿਸ ਤਰ੍ਹਾਂ ਮੈਂ ਤਾਂ ਯਾਰ ਹੈਰਾਨ ਹੋ ਗਿਆ ਵੀ ਜਿਹਦਾ 1 ਲੱਖ ਰੁਪਏ ਨਾਲ ਢਿੱਡ ਨਹੀਂ ਭਰਿਆ ਤੂੰ 200-300 ਦੀ ਹਸਤਮਕੀ ਲੈ ਕੇ ਤੂੰ ਕੀ ਕਰ ਲੂਗਾ ਕਨੇ ਕੁੱਤੀ ਚੋਰਾ ਨਾਲ ਲੜ ਗਈ ਹੂੰ ਤਾਹੀਂ ਹੁੰਦਾ ਪਰ ਇੱਥੇ 메ਨ ਰੋਡ ਹੈ ਇੱਥੇ ਨੂੰ ਸੀਐਮ ਵੀ ਨਿਕਲਦਾ ਏ ਹੋਰ ਮਾਤਰੀ ਵੀ ਨਿਕਲਦੇ ਨੇ ਦੇਖਦੇ ਤਾਂ ਹੋਣਗੇ ਵੀ ਹਾਲਾਤ ਕੀ ਨੇ ਕਰਾਲੀ ਦੇ ਬਿਲਕੁਲ ਬਸੋਂ ਦੇ ਵਿੱਚ ਜੋ ਕੁਝ ਹੋ ਰਿਹਾ ਤੁਹਾਡੀ ਗੱਲ ਸਹੀ ਹੈ ਇੱਥੇ ਨੂੰ ਇਹ ਵੀਆਈਪੀ ਏਰੀਆ ਹੈ ਨਿਊ ਚੰਡੀਗੜ੍ਹ ਤੋਂ ਲੰਕੇ ਜਦੋਂ ਵੀ ਕੋਈ ਵਿਧਾਨ ਸਭਾ ਸੈਸ਼ਨ ਹੁੰਦਾ ਹੈ ਤੇ ਜਾ ਕੇ ਕਿਸੇ ਨੇ ਸੀਐਮ ਸਾਹਿਬ ਨੂੰ ਮਿਲਣਾ ਹੈ ਕਿਸੇ ਨੂੰ ਵੀ ਮਿਲਣਾ ਹੈ ਇਹੀ ਰਸਤੇ ਨੂੰ ਜਾਂਦੇ ਆ ਤੇ ਉਹਨਾਂ ਦੇ ਦਰਸਲ ਉਹਨਾਂ ਕੋਲ ਹੁੰਦੀਆਂ ਜਿੱਥੀਆਂ ਨਾਲ ਅੱਗੇ ਲੱਗੀਆਂ ਹੋਈਆਂ ਤੇ ਹੂਟਰ ਮਾਰਦੇ ਜਾਣਾ ਜਦੋਂ ਹੂਟਰ ਵੱਜਦਾ ਹੈ ਨਾ ਤੇ ਇਹ ਹੂਟਰ ਮੰਨ ਲਓ ਆਪਾਂ ਜਿੱਥੇ ਬੈਠੇ ਆ ਉੱਥੇ ਵੱਜਿਆ ਤੇ ਅੱਧਾ ਕਿ ਇੱਕ ਉਦਾਰ ਖੁੱਲੀ ਪਿਆਣਾ ਅਤਿ ਸ਼ਵਦੀ ਵਾਲੋ ਛੱਟ ਥੱਲੇ ਕਰ ਦਿੰਦੇ ਨੇ ਵੀ ਸ਼ਾਇਦ ਪ੍ਰਸ਼ਾਸਨ ਆ ਗਿਆ ਤੇ ਇਹਨਾਂ ਨੇ ਹੁਣ ਕੀ ਕਰਿਆ ਹੋਇਆ ਦੋ ਦੋ ਤਿੰਨ ਤਿੰਨ ਬੰਦੇ ਇੱਕ ਮਰੰਡਾ ਰੋਡ ਤੇ ਬਾਈਪਾਸ ਤੇ ਬਿਠਾਤੇ ਇੱਕ ਦੋ ਬੰਦੇ ਬੱਸ ਸਟੈਂਡ ਤੇ ਬਿਠਾਤੇ ਜਦੋਂ ਪ੍ਰਸ਼ਾਸਨ ਆਣਾ ਹੁੰਦਾ ਪਹਿਲਾਂ ਸਟਾਰਟਿੰਗ ਉੱਥੋਂ ਹੁੰਦੀ ਹੈ ਉਹ ਸਾਰੀ ਮਾਰਕੀਟ ਨੂੰ ਤਲਾਸ਼ ਕਰ ਦਿੰਦੇ ਆ ਵੀ ਭਾਈ ਪ੍ਰਸ਼ਾਸਨ ਦੀ ਆ ਟੀਮ ਆ ਗਈ ਐਸ ਡੀ ਐਮ ਸਾਹਿਬ ਆ ਗਏ ਤਹਿਸੀਲਦਾਰ ਸਾਹਿਬ ਆ ਗਏ ਜਾਂ ਡੀ ਸੀ ਮੈਡਮ ਆ ਗਏ ਹਜੇ ਤੱਕ ਤੁਸੀਂ ਵਾਤੇ ਐਸ ਡੀ ਐਮ ਸਾਹਿਬ ਹੀ ਆਏ ਆ ਐਸਐਚਓ ਸਾਹਿਬ ਕੋਲ ਪੂਰੀ ਜਾਣਕਾਰੀ ਹੋਣੀ ਵੀ ਕਿੱਥੇ ਕੌਣ ਆਤੀਸ਼ਵਾਦੀ ਜੀ ਵੇਚ ਰਿਹਾ ਹੈ ਕੌਣ ਖੋੜ ਰਿਹਾ ਹੈ ਸਾਡਾ ਮਕਸਦ ਇਹ ਨਹੀਂ ਹੈ ਸਾਡਾ ਮਕਸਦ ਸਿਰਫ ਇਹ ਹੈ ਵੀ ਜੇਕਰ ਸਰਕਾਰ ਵੀ ਜੇਕਰ ਸ਼ਹਿਰ ਦੇ ਵਿੱਚ ਅੱਗ ਲੱਗ ਗਈ ਤਾਂ ਉਹਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ ਇਹਨਾਂ ਨੇ ਬਾਅਦ ਵਿੱਚ ਕੀ ਕਰਨਾ ਦੁਕਾਨ ਜਿਹੜਾ ਆਤੀਸ਼ਵਾਦੀ ਜੀ ਵੇਚ ਰਿਹਾ ਹੈ ਉਹਦੇ ਦੁਕਾਨਦਾਰ ਦੇ ਪਰਚਾ ਕਰ ਦੇਣਾ ਪਰਚਾ ਉਸਤੇ ਹੋਣਾ ਚਾਹੀਦਾ ਹੈ ਜਿਹੜਾ ਕਿ ਜ਼ਿਲ੍ਹੇ ਦਾ ਮਾਲਕ ਹੈ ਜਿਹੜਾ ਕਿ ਹਲਕਾ ਖਰੜ ਦਾ ਮਾਲਕ ਹੈ ਜਿਨ੍ਹਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ ਤਿੰਨੇ ਆਪਣੀ ਡਿਊਟੀ ਨਹੀਂ ਨਿਭਾਈ ਸਾਡੀ ਤਾਂ ਇਹ ਬਿਲਕੁਲ ਜੀ ਸੋ ਪ੍ਰਦੂਸ਼ਣ ਨਾਲ ਜੁੜਿਆ ਹੋਇਆ ਮਾਮਲਾ ਪਹਿਲਾਂ ਤਾਂ ਆਪਾਂ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕਰਾਂਗੇ ਖੁਸ਼ੀਆਂ ਮਨਾਓ ਤਿਹਾਰ ਮਨਾਓ ਪਰ ਜੇਕਰ ਚਲਾਉਣੇ ਨੇ ਛੋਟੇ ਗ੍ਰੀਨ ਤੋਂ ਵੱਡੀ ਮਨਾਓ ਜਿਹੜੇ ਪ੍ਰਦੂਸ਼ਣ ਨਾ ਕਰਨ ਪਸ਼ੂ ਪੰਛੀ ਹੋਰ ਜਿਹਨੇ ਸਾਹ ਲੈਣ ਵਾਲੇ ਜੀਵ ਨੇ ਆਮ ਮਨੁੱਖ ਨੇ ਕੋਈ ਬਿਮਾਰੀਆਂ ਤੋਂ ਗ੍ਰਸਤ ਨੇ ਬੱਚੇ ਨੇ ਕਿੰਨਿਆਂ ਦਾ ਨੁਕਸਾਨ ਹੋ ਜਾਂਦਾ ਕਿੰਨਾ ਪ੍ਰਦੂਸ਼ਣ ਇੱਕ ਇੱਕ ਮਹੀਨਾ ਉਹ ਉਸੇ ਤਰ੍ਹਾਂ ਧੂਆਂ ਘੁੰਮਦਾ ਰਹਿੰਦਾ ਸੋ ਆਪਾਂ ਵੀ ਇਸ ਪ੍ਰਤੀ ਜਾਗਰੂਕ ਹੋਣਾ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰ ਰਹੇ ਹਾਂ ਕਿ ਪ੍ਰਸ਼ਾਸਨ ਵੀ ਇਸ ਪਾਸੇ ਵੱਲ ਧਿਆਨ ਦੇਵੇ ਜਿੱਥੇ ਮਾਸਲਾ ਪ੍ਰਦੂਸ਼ਣ ਦਾ ਏ ਉੱਥੇ ਨਾਲ ਹੀ ਕੁਰਾਲੀ ਅਤੇ ਇਸ ਦੇ ਨਾਲ ਦੇ ਵਸਦੇ ਪਿੰਡਾਂ ਦੀਏ ਲੋਕਾਂ ਦੀਆਂ ਜਾਨਾਂ ਦਾ ਏ ਜੇ ਮੇ ਇੱਥੇ ਢੰਡਾਰ ਭਰਿਆ ਪਿਆ ਏ ਖੁੱਲੀ ਥਾਂ ਤੇ ਹੋਵੇ ਦੁਕਾਨਦਾਰੀਆਂ ਆਪਣੇ ਦੁਕਾਨਾਂ ਕਰਨ ਉਸ ਦੇ ਵਿੱਚ ਕੋਈ ਹੋ ਨਹੀਂ ਪਰ ਜੋ ਮਾਪਦੰਡ ਲਗਾਏ ਜਾਂਦੇ ਨੇ ਉਹਨਾਂ ਤੇ ਅਮਲ ਜ਼ਰੂਰ ਹੋਵੇ ਲੋਕਾਂ ਦੀ ਸੁਰੱਖਿਆ ਦਾ ਮਸਲਾ ਲੋਕਾਂ ਦੀ ਸਵਸਥਾ ਦਾ ਮਸਲਾ ਏ ਸੋ ਆਓ ਸਾਰੇ ਰਲ ਮਿਲ ਕੇ ਇਸ ਕੰਦੇ ਪਾ ਆਪਾਂ ਵੀ ਚੌਕਸੀ ਨਾਲ ਧਿਆਨ ਦਈਏ ਪ੍ਰਸ਼ਾਸਨ ਵੀ ਦੇਵੇ ਦੁਕਾਨਦਾਰ ਵੀ ਰਣ ਵੀ ਕਿ ਸਾਡੇ ਵੀ ਤੁਹਾਡੇ ਵੀ ਬਾਲ ਬੱਚੇ ਨੇ ਆਪਾਂ ਵੀ ਧਿਆਨ ਰੱਖੀਏ ਕਿ ਸਮਾਜ ਜੋ ਸਾਫ ਸੁਥਰਾ ਰਹੇ ਪੈਸੇ ਚਾਰ ਘਟ ਕਮਾ ਲਓ ਪਰ ਇਹ ਨਾ ਹੋਵੇ ਕਿ ਦੂਜੇ ਦਾ ਕਿਸੇ ਦਾ ਨੁਕਸਾਨ ਹੋਵੇ ਸੋ ਇਸੇ ਨੂੰ ਲੈ ਕੇ ਸਾਰੇ ਹੀ ਪੱਤਰਕਾਰ ਵੀਰ ਸਾਡੇ ਨਾਲ ਇਸ ਮਸਲੇ ਤੇ ਬੈਠੇ ਉਹਨਾਂ ਨੇ ਗੱਲਬਾਤ ਕੀਤੀ ਤੁਹਾਨੂੰ ਕਿਵੇਂ ਲੱਗਿਆ ਜਰੂਰ ਸੁਝਾ ਦਿਓ ਧੰਨਵਾਦ ਤੁਹਾਡੇ ਸਾਰਿਆਂ ਦੇ